ਜੱਟ ਦੀ ਜਿਊਨਪੁਰੀ। ਅੱਜ ਸਾਡੇ ਨਾਲ ਇੱਕ ਸ਼ਖਸ ਆ, ਤੁਹਾਨੂੰ ਮਿਲਾਉਣ ਜਾ ਰਹੇ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਉਹਨਾਂ ਦੀ ਹੱਡ ਬੀਤੀ। ਅਮ ਬਾਈ ਜੀ, ਕੀ ਨਾਮ ਆਪਣਾ?
ਰਾਜ ਸਿੰਘ ਹੈ ਵੀਰ ਜੀ।
ਕੀ ਹੋਇਆ ਕੀ ਸੀ ਅਸਲ ਵਿੱਚ?
ਵੀਰ ਜੀ, ਮੇਰਾ ਪਿੰਡ ਹੈ ਆਲਮ ਵਾਲਾ, ਮਲੋਟ ਦੇ ਕੋਲੇ, ਮਲੋਟ ਤੋਂ ਦਸ ਕਿਲੋਮੀਟਰ ਦੂਰ ਹੈ, ਫਾਜ਼ਿਲਕਾ ਰੋਡ 'ਤੇ।
ਹੂੰ।
ਅਤੇ ਮੇਰੇ ਭਰਾ ਨੇ ਮੈਨੂੰ, ਮੇਰੀ ਮਾਂ ਨੂੰ ਘਰੋਂ ਕੱਢਤਾ। ਸਾਨੂੰ ਮੈਨੂੰ ਤਾਂ ਚੁਤਾਲੀ ਸਾਲ ਹੋ ਗਏ ਘਰੋਂ ਕੱਢੇ ਨੂੰ ਅਤੇ ਮਾਂ ਨੂੰ ਚਾਲੀ ਸਾਲ ਹੋ ਗਏ।
ਹੂੰ।
ਬਸ ਰੁਲਦੇ ਫਿਰਦੇ ਹਾਂ ਜੀ।
ਹੂੰ।
ਸਾਰੀ ਜ਼ਮੀਨ ਆਪਦੇ ਨਾਂ ਪਤਾ ਨਹੀਂ ਉਹਨੇ ਕਿਵੇਂ ਕਰਵਾਈ ਹੈ। ਮੇਰੇ ਫਾਦਰ ਸਾਹਿਬ ਦੋ ਹਜ਼ਾਰ ਸੱਤ 'ਚ ਸ਼ਾਇਦ ਚੱਲ ਗਏ ਸੀਗੇ, ਸ਼ਾਇਦ, ਮੇਰਾ ਪੱ ਮੇਰੇ ਪੱਕਾ ਯਾਦ ਨਹੀਂ।
ਹੂੰ। ਹੂੰ।
ਅਤੇ ਉਹਨਾਂ ਨੂੰ ਵੀ ਬਹੁਤ ਕੁੱਟਦਾ ਰਿਹਾ ਜੀ, ਮੈਨੂੰ ਵੀ, ਮੇਰੀ ਮਾਂ ਨੂੰ ਵੀ।
ਕੌਣ ਕੁੱਟਦਾ ਰਿਹਾ?
ਭਰਾ ਜੀ ਮੇਰਾ, ਤਾਰ ਸਿੰਘ ਆ ਉਹਦਾ ਨਾਮ ਜੀ।
ਹੂੰ।
ਅਤੇ ਸਾਰੀ ਜਾਇਦਾਦ ਉਹ ਆਪਦੇ ਪਤਾ ਨਹੀਂ ਕਿਵੇਂ ਨਾਂ ਕਰਾ ਗਿਆ ਜੀ। ਸਾਨੂੰ ਤਾਂ ਬਸ ਘਰੋਂ ਬੇਘਰ ਕਰ ਛੱਡਿਆ।
ਹੂੰ।
ਮੇਰੇ ਪਿਓ ਦਾ ਵੀ ਉਹਨੇ ਕੁੱਟ-ਕੁੱਟ ਕੇ ਚੂਕਣਾ ਤੋੜਤਾ ਸੀ। ਕਈ ਸਾਲ ਮੇਰਾ ਪਿਓ ਮੰਜੇ ਦੇ ਵਿੱਚ ਵਿਲਕ ਕੇ ਮਰਿਆ ਜੀ।
ਹੂੰ। ਹੂੰ।
ਅਤੇ ਬਸ ਜੀ, ਮੈਂ ਆਪਾਂ ਨੂੰ ਹੱਕ ਚਾਹੀਦੇ ਜੀ, ਮੇਰਾ ਹੱਕ, ਮੇਰੀ ਮਾਂ ਦਾ ਹੱਕ ਜੀ।
ਹੂੰ।
ਉਹਨੇ ਸਾਰੇ ਕਾਸੇ 'ਤੇ ਕਬਜ਼ਾ ਕਰ ਲਿਆ। ਘਰ ਵੀ ਉਹਨੇ ਵੇਚਤਾ ਸੋਲਾਂ ਲੱਖ ਵੀਹ ਹਜ਼ਾਰ ਦਾ, ਉਹਦੇ 'ਚ ਵੀ ਕੱਖ ਨਹੀਂ ਦਿੱਤਾ।
ਹੂੰ।
ਪੰਜ ਸੱਤ ਸਾਲ ਉਹਨੇ ਠੇਕਾ ਦਿੱਤਾ, ਉਹ ਵੀ ਮੇਰੇ ਭਣੋਈਏ ਤੋਂ ਡਰਦੇ ਨੇ।
ਹੂੰ।
ਪਹਿਲਾਂ ਸੱਤ ਹਜ਼ਾਰ ਦਿੱਤਾ, ਫਿਰ ਅੱਠ, ਫਿਰ ਨੌ, ਫਿਰ ਦੋ ਕੁ ਸਾਲ ਦਸ ਦਿੱਤਾ, ਫਿਰ ਉਹ ਵੀ ਮੁੱਕਰ ਗਿਆ ਜੀ।
ਹੁਣ ਕਿੱਥੇ ਰਹੇ ਤੁਸੀਂ?
ਹੁਣ ਮੈਂ ਜੀ ਬਠਿੰਡੇ ਦੇ ਕੋਲੇ ਪਿੰਡ ਹੈ ਗੁਰੂਸਰ ਸੈਣੇ ਵਾਲਾ, ਭੈਣ ਕੋਲੇ ਰਹਿੰਦਾ ਜੀ। ਚੁਤਾਲੀ ਸਾਲ ਹੋ ਗਏ ਉੱਥੇ ਰਹਿੰਦੇ ਨੂੰ ਜੀ।
ਹੂੰ। ਹੂੰ।
ਬਸ ਰੁਲਦੇ ਫਿਰਦੇ ਹਾਂ ਵੀਰ ਜੀ।
ਹੂੰ।
ਬਹੁਤ ਦੂਰ ਦੂਰ ਤੱਕ ਗਏ ਹਾਂ ਜੀ। ਮੈਂ ਪਹਿਲੀ ਵੀਡੀਓ ਦੇ ਵਿੱਚ ਇਹ ਮੇਰੀ ਦੂਜੀ
ਤੁਹਾਡੇ ਨਾਲ ਇੱਕ ਮਾਂ, ਆਪਣੇ ਮਾਤਾ ਦੋਨੇ ਮਾਂ ਪੁੱਤ ਸੀ?
ਹਾਂ, ਹਾਂਜੀ ਹਾਂਜੀ।
ਉਹ ਅੱਜ ਕਿੱਥੇ ਆ?
ਉਹ ਵੀਰ ਜੀ ਰਿਸ਼ਤੇਦਾਰੀ 'ਚ ਹੈ। ਬਸ ਰੁਲਦੇ ਫਿਰਦੇ, ਮੈਂ ਵੀ ਰੁਲ ਹੀ ਰਿਹਾ ਜੀ।
ਹੂੰ। ਹੂੰ।
ਅਤੇ ਬਹੁਤ ਦੂਰ ਦੂਰ ਤੱਕ ਗਏ ਹਾਂ ਜੀ, ਦਿੱਲੀ ਤੱਕ ਗਏ ਹਾਂ, ਬਹੁਤ ਦੂਰ ਦੂਰ ਤੱਕ ਗਏ ਹਾਂ।
ਹੂੰ।
ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਅਸੀਂ ਗਏ ਨਹੀਂ। ਮਾਤਾ ਘੱਟੋ ਘੱਟ ਦਸ ਗਿਆਰਾਂ ਵਾਰੀ ਮੁਕਤਸਰ ਗਏ। ਜਦੋਂ ਜਾਂਦੇ ਕਿਤੇ ਕਹਿ ਦਿੰਦੇ ਡੀ ਸੀ ਬਦਲ ਗਿਆ, ਕਿਤੇ ਕਹਿ ਦਿੰਦੇ ਡੀ ਸੀ ਅੱਜ ਆਇਆ ਨਹੀਂ, ਡੀ ਸੀ ਛੁੱਟੀ 'ਤੇ ਹੈ, ਕੁਛ ਨਾ ਕੁਛ ਕਹਿ ਦਿੰਦੇ। ਕਦੇ ਡੀ ਸੀ ਨਹੀਂ ਮਿਲਿਆ ਜੀ।
ਹੂੰ।
ਮੈਨੂੰ ਤਾਂ ਬੜੀ ਹੈਰਾਨਗੀ ਹੋ ਰਹੀ ਹੈ ਵੀ ਡੀ ਸੀ ਕਿਉਂ ਨਹੀਂ ਮਿਲਿਆ ਗਾ।
ਹੂੰ।
ਬਹੁਤ ਜਗ੍ਹਾ 'ਤੇ ਗਏ ਹਾਂ ਜੀ, ਬਹੁਤ ਹੀ ਜਗ੍ਹਾ 'ਤੇ ਗਏ ਹਾਂ।
ਹੂੰ।
ਉਸ ਵੀਡੀਓ ਵਿੱਚ ਵੀ ਮੈਂ ਦੱਸਿਆ ਜੀ, ਇੱਕ ਦੋ ਸ਼ਬਦਾਂ ਦੀ ਹੇਰ ਫੇਰ ਹੋ ਜਾਂਦੀ ਹੈ ਬੋਲਣ 'ਚ, ਪਰ ਮੈਂ ਬਿਲਕੁਲ ਝੂਠ ਨਹੀਂ ਬੋਲੂੰਗਾ।
ਹੂੰ।
ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਪਹਿਲਾਂ ਸਾਰੇ ਕਾਸੇ ਦੀ ਜਾਂਚ ਹੋਵੇ।
ਹੂੰ। ਹੂੰ।
ਜੇ ਮੈਂ ਝੂਠ ਬੋਲਦਾ ਤਾਂ ਮੈਨੂੰ ਸਜ਼ਾ ਹੋਵੇ, ਪਰ ਉਹ ਸਾਰੇ ਕਾਸੇ ਦਾ ਕਿਵੇਂ ਮਾਲਕ ਬਣ ਗਿਆ, ਇਹ ਸਾਰੇ ਕਾਸੇ ਦਾ ਪਤਾ ਲਾਇਆ ਜਾਵੇ, ਉਹ ਇਕੱਲਾ ਕਿਵੇਂ ਬਣ ਗਿਆ।
ਹੂੰ। ਹੂੰ।
ਦੇਖੋ, ਮੇਰੇ ਪਿਓ ਨੂੰ ਕੁੱਟ ਕੇ ਮਾਰਿਆ ਉਹਨੇ, ਮੇਰਾ ਹਿੱਸਾ ਖਾ ਗਿਆ, ਮਾਂ ਦਾ ਹਿੱਸਾ ਖਾ ਗਿਆ, ਭੈਣ ਦਾ ਹਿੱਸਾ ਖਾ ਗਿਆ।
ਤੁਸੀਂ ਉਦੋਂ ਕਿਸੇ ਕੋਲ ਪਹੁੰਚ ਨਹੀਂ ਕੀਤੀ?
ਬਹੁਤ ਗਏ ਆ ਜੀ, ਕਿਸੇ ਨੇ ਰਾਏ ਕਰਾਈ ਨਹੀਂ ਵੀਰ ਜੀ। ਰਿਸ਼ਤੇਦਾਰ ਨੇ ਤਾਂ ਕਿਸੇ ਨੇ ਨਹੀਂ ਕਰਾਈ। ਰਿਸ਼ਤੇਦਾਰ ਤਾਂ ਐਂ ਕਹਿ ਦਿੰਦੇ ਸੀਗੇ, ਕਈ ਜਾਣ ਪਛਾਣ ਵਾਲੇ, ਤੇਰੀ ਇੱਕ ਲੱਤ ਹੈ, ਤੂੰ ਜ਼ਮੀਨ ਕੀ ਕਰਨੀ ਹੈ, ਤੂੰ ਜਾ ਵੜਾ ਕਿਸੇ ਡੇਰੇ ਗੁਰਦੁਆਰੇ 'ਚ, ਤੈਨੂੰ ਹਜ਼ੂਰ ਸਾਹਿਬ ਛੱਡਿਆ ਆਉਂਦੇ ਆ, ਤੈਨੂੰ ਸਰਸੇ ਛੱਡਿਆ ਆਉਂਦੇ ਆ।
ਹੂੰ। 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 ਹੂੰ।
ਪਰ ਵੀਰ ਜੀ, ਮੈਨੂੰ ਆਪਦੇ ਘਰ ਦੀ ਯਾਦ ਬਹੁਤ ਆਉਂਦੀ ਹੈ, ਬਹੁਤ ਯਾਦ ਆਉਂਦੀ ਹੈ। ਚੁਤਾਲੀ ਸਾਲ ਕੋਈ ਮੂੰਹ ਨਾ ਕਹਿ ਦੇਣਾ ਜੀ, ਬਹੁਤ ਵੱਡੀ ਗੱਲ ਹੈ ਜੀ।
ਹੂੰ।
ਕੋਈ ਆਪਣੀ ਕਹਾਣੀ ਦੇ ਵਿੱਚ ਭੋਰਾ ਵੀ ਝੂਠ ਹੋਵੇ ਨਾ ਜੀ, ਜੋ ਮਰਜ਼ੀ ਆਪਾਂ ਨੂੰ ਸਜ਼ਾ ਦੇ ਦਿਓ ਜੀ।
ਹੂੰ। ਹੂੰ।
ਬਹੁਤ ਔਖੇ ਆ ਜੀ, ਰੁਲਦੇ ਫਿਰਦੇ ਆ।
ਹੂੰ।
ਤਰਵੰਜਾ ਸਾਲ ਦੀ ਮੇਰੀ ਇਸ ਟਾਈਮ ਉਮਰ ਹੋ ਗਈ, ਮਾਂ ਦੀ ਉਮਰ ਹੈ ਚੁਰਾਸੀ ਸਾਲ ਦੀ।
ਹੂੰ।
ਮਾਂ ਨੂੰ ਇੱਕ ਅੱਖ ਤੋਂ ਦੀਂਹਦਾ, ਮੈਨੂੰ ਵੀ ਹੁਣ ਨਿਗਾਹ ਦੀ ਪ੍ਰੋਬਲਮ ਆ ਰਹੀ ਹੈ, ਸਿਹਤ ਵਿੱਚ ਉਹ ਦਮ ਨਹੀਂ ਰਿਹਾ।
ਹੂੰ। ਹੂੰ।
ਹੁਣ ਇੱਥੇ ਮੈਂ ਇਕੱਲਾ ਰਹਿੰਦਾ ਜੀ, ਆਪ ਰੋਟੀ ਪਾਣੀ ਬਣਾਉਣਾ, ਭੈਣ ਕੋਲੇ ਰਹਿੰਦਾ, ਉਹ ਪਰਿਵਾਰ ਸਾਰਾ ਬਠਿੰਡੇ ਰਹਿੰਦੇ ਆ।
ਹੂੰ। ਹੂੰ। ਹੂੰ।
ਬਹੁਤ ਹੀ ਦੂਰ ਦੂਰ ਤੱਕ ਗਏ ਹਾਂ ਜੀ। ਮੈਂ ਜਿਵੇਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ, ਮੈਂ ਜੋ ਬੋਲੂੰ ਸੱਚ ਬੋਲੂੰਗਾ ਵੀਰ ਜੀ, ਮੈਂ ਝੂਠ ਬੋਲਾਂ ਨਾ ਪਰਮਾਤਮਾ ਮੈਨੂੰ ਕਈ ਜਨਮ ਸਜ਼ਾ ਦੇਵੇ।
ਹੂੰ, ਹੂੰ।
ਮੈਂ ਜਲੰਧਰ ਜਗਬਾਣੀ ਵਾਲਿਆਂ ਦੇ ਗਿਆ ਵੀ ਮੇਰੀ ਐਂ ਕਰਕੇ ਖਬਰ ਲਾ ਦਿਓ, ਉਹਨਾਂ ਨੇ ਵੀ ਟੇਢਾ ਸਿਰ ਮਾਰਤਾ, ਕਹਿੰਦੇ ਐਂ ਅਸੀਂ ਖਬਰ ਨਹੀਂ ਲਾ ਸਕਦੇ।
ਹੂੰ। ਹੂੰ।
ਮਲੋਟ ਮੈਂ ਜਗਬਾਣੀ ਵਾਲਿਆਂ ਦੇ ਪੱਤਰਕਾਰ ਨੂੰ ਮਿਲਿਆ, ਉਹ ਕਹਿੰਦਾ ਪਹਿਲਾਂ ਸਰਕਾਰੀ ਚਿੱਠੀ ਲਿਆ, ਫਿਰ ਕਹਿੰਦਾ ਖਬਰ ਲੱਗੂਗੀ।
ਹੂੰ। ਹੂੰ।
ਬਹੁਤ ਹੀ ਭੱਜਾ ਨੱਠੀ ਕਰੀ ਹੈ ਜੀ, ਜਿੰਨੀ ਵੀ ਕਹਿ ਦਿਓ। ਮੈਂ ਤਾਂ ਕੋਈ ਧਾਰਮਿਕ ਸਥਾਨ ਵੀ ਨਹੀਂ ਛੱਡਿਆ ਵੀ ਜਿੱਥੇ ਮੱਥਾ ਨਾ ਟੇਕਿਆ ਹੋਵੇ, ਅਰਦਾਸਾਂ ਨਾ ਕਰੀਆਂ ਹੋਣ।
ਹੂੰ।
ਸਾਡੇ ਨਾਲ ਹੀ ਐਂ ਕਿਉਂ ਹੋਇਆ, ਸਾਨੂੰ ਇਨਸਾਫ ਨਹੀਂ ਮਿਲਿਆ।
ਹੂੰ।
ਇਹਦੇ ਵਿੱਚ ਵੀਰ ਜੀ ਦੇਖੋ, ਮੈਂ ਰੁਲਦਾ ਫਿਰਦਾ, ਮਾਂ ਰੁਲਦੀ ਫਿਰਦੀ ਹੈ।
ਹੂੰ।
ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਮਾਜ ਸੇਵਕ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਇਨਸਾਫ ਦਿਵਾਓ।
ਹੂੰ। ਨਹੀਂ, ਉਸ ਟਾਈਮ ਤੇ ਤੁਹਾਡੇ ਕੋਈ ਕਿਸੇ ਪਿੰਡ ਅਹ ਪਿੰਡ ਦੇ ਵੀ ਨਹੀਂ ਕੋਈ ਆਪਣੇ ਸਾਥ?
ਪਿੰਡ ਦੇ ਵੀਰ ਜੀ ਇੰਨਾ ਕੋਈ ਕੌਣ ਬੋਲਦਾ ਜੀ। ਅੱਜ ਸਾਡੇ ਤਾਂ ਉੱਧਰ ਲੋਕ ਇਹੋ ਜਿਹੇ ਕਿਸੇ ਪਿੱਛੇ ਲੜ ਕੇ ਰਾਜੀ ਨਹੀਂ ਗੇ ਜੀ।
ਹੂੰ।
ਸਮਝਾਉਂਦੇ ਸੀਗੇ, ਘਰੇ ਵਾੜ ਲੈਂਦਾ ਸੀ, ਫਿਰ ਕੱਢ ਦਿੰਦਾ ਸੀਗਾ।
ਹੂੰ।
ਇੱਕ ਵਾਰੀ ਉਹਨੇ ਸਾਨੂੰ ਤਿੰਨਾਂ ਨੂੰ ਘਰੋਂ ਕੱਢਤਾ, ਮੇਰੇ ਪਿਓ ਨੂੰ ਵੀ, ਮੈਨੂੰ ਵੀ, ਮੇਰੀ ਮਾਂ ਨੂੰ ਵੀ। ਮੇਰੀ ਮਾਂ ਆਪਦੇ ਪੇਕੀ ਜਾ ਵੜੀ, ਮੈਂ ਆਪਦੀ ਭੈਣ ਕੋਲੇ ਜਾ ਵੜਿਆ। ਮੇਰਾ ਪਿਓ ਗੰਗਾ ਨਗਰ ਤੋਂ ਅੱਗੇ ਮੇਰੀ ਭੂਆ ਸੀ, ਉੱਥੇ ਜਾ ਵੜਿਆ। ਉਹਨੂੰ ਤਾਂ ਮੇਰੀ ਭੂਆ ਦੇ ਮੁੰਡੇ ਛੱਡ ਗਏ ਮੇਰੇ ਪਿਓ ਨੂੰ ਬਾਅਦ ਚ। ਪਿਓ ਨੂੰ ਵੀ ਵਾਧੂ ਕੁੱਟਦਾ ਰਿਹਾ, ਮੈਨੂੰ ਵੀ ਵਾਧੂ ਕੁੱਟਦਾ ਰਿਹਾ, ਸਾਨੂੰ ਬੰਨ੍ਹ ਦਿੰਦਾ ਸੀਗਾ।
ਹੂੰ।
ਫੇਰ ਕੀ ਕਰਿਆ ਜੀ, ਜਦੋਂ ਅਸੀਂ ਕਹਿ ਕਹਾ ਕੇ ਮਿੰਨਤਾਂ ਕਰਕੇ ਆਪ ਸ਼ਰਮ ਵਾਂਗੂ ਜਾ ਵੜਦੇ ਘਰੇ, ਫੇਰ ਉਹ ਉਹਨਾਂ ਚੀਜ਼ਾਂ ਲੁਕੋ ਦਿਆ ਕਰੇ, ਖੰਡ, ਚਾਹ, ਆਟਾ, ਇੱਥੋਂ ਤਾਈ ਕਿ ਤਵਾ ਤਾਈ ਸਾਰੀਆਂ ਚੀਜ਼ਾਂ ਲੁਕੋ ਦਿਆ ਕਰੇ, ਜੰਦਾ ਲਾ ਦਿਆ ਕਰੇ।
ਹੂੰ। ਹੂੰ। ਹੂੰ।
ਉਹ ਐਡਾ ਮਾੜਾ ਵੀਰ ਜੀ, ਉਹਦਾ ਜਦੋਂ ਹੁਣ ਉਹਦਾ ਜਿਹੜੀ ਨਾ ਵਿਆਹ ਹੋਇਆ, ਇਹਦੇ ਘਰ ਵਾਲੀ ਪਹਿਲਾਂ ਮਰ ਗਈ ਜਾਪੇ ਚ, ਇਹਨੇ ਸੰਭਾਲੀ ਨਹੀਂ।
ਹੂੰ।
ਇਹਦਾ ਵਿਆਹ ਹੋਇਆ, ਇਹਦਾ ਸਾਲਾ ਵਿਆਹ ਕਰਾ ਕੇ ਆਇਆ ਤੇ ਉਹ ਹਰ ਇੱਕ ਨਾਲ ਹਰ ਇੱਕ ਨਾਲ ਬੁਰਾ ਸਲੂਕ ਕਰਦਾ, ਪਿੰਡ 'ਚ ਬੇਸ਼ੱਕ ਜਾ ਕੇ ਪਤਾ ਕਰ ਸਕਦੇ ਹੋ।
ਹੂੰ। ਹੂੰ।
ਤੇ ਉਹਨੇ ਕੁੱਟ ਕੇ ਰਾਤ ਨੂੰ ਆਪਦਾ ਸਾਲਾ ਤੇ ਸਾਲੇ ਹਾਰ ਦਵਲ ਤੇ, ਸਾਡੇ ਸੇਮ ਬਹੁਤ ਸੀਗੀ। ਉਹ ਜਦੋਂ ਬਾਹਰ ਟੱਪਣ ਲੱਗੇ, ਜਦੋਂ ਉਹਨਾਂ ਦੇ ਮਗਰ ਡਾਂਗ ਲੈ ਕੇ ਪੈ ਗਿਆ, ਉਹ ਪਾਣੀ 'ਚ ਡਿੱਗ ਪਏ।
ਹੂੰ।
ਤੇ ਮੇਰੇ ਭਰਾ ਦੀ ਜਿਹੜੀ ਘਰ ਵਾਲੀ ਪਹਿਲਾਂ ਵਾਲੀ ਸੀਗੀ, ਉਹਦੀ ਭੈਣ ਦੀ ਨਣਦ ਸਾਡੇ ਪਿੰਡ ਆਲਮ ਵਾਲੇ, ਉਹ ਉਹਨਾਂ ਦੇ ਘਰੇ ਜਾ ਕੇ ਰਹੇ, ਉਹਨਾਂ ਦੇ ਘਰੇ ਜਾ ਕੇ ਨਹਾ ਧੋ ਕੇ ਲੀੜਾ ਲੱਤਾ ਬਦਲਿਆ। ਉਹ ਕੁੜੀ ਨੇ ਜਿਹੜੀ ਮੇਰੇ ਭਰਾ ਦੀ ਸਾਲੀ ਹਾਰ ਸੀ ਪਹਿਲੀ, ਦੋਦੇ ਸੀ ਇਹਦੇ ਸਹੁਰੇ, ਹੁਣ ਰੋੜਾਂ ਵਾਲੀ ਵਿਆਹ ਹੈ। ਤੇ ਉੱਥੇ ਜਾ ਕੇ ਉਹਨੇ ਦੇਖ ਲਓ ਉਸੇ ਗਮ ਦੇ ਵਿੱਚ ਖੁਦਕੁਸ਼ੀ ਕਰ ਲਈ ਉਹ ਕੁੜੀ ਨੇ। ਮੈਂ ਪਹਿਲੀ ਵੀਡੀਓ 'ਚ ਮੇਰੇ ਇਹ ਗੱਲ ਯਾਦ ਨਹੀਂ ਆਈ ਕਿ ਬੇਸ਼ੱਕ ਪਤਾ ਕਰ ਸਕਦੇ ਹੋ, ਉਸੇ ਗਮ ਦੇ ਵਿੱਚ ਉਹ ਕਿਸੇ ਨਾਲ ਵੀ ਚੰਗਾ ਸਲੂਕ ਨਹੀਂ ਕਰਦਾ ਗਾ।
ਹੂੰ। ਹੂੰ।
ਮੇਰੇ ਪਿਓ ਨੂੰ ਉਹਨੇ ਸਾਂਭਿਆ ਨਹੀਂ, ਮੇਰੇ ਚਾਚੇ ਦੇ ਮੁੰਡੇ ਬੂਟੇ ਨੇ ਸਾਂਭਿਆ, ਇੱਕ ਪਿੰਡ 'ਚੋਂ ਮੁੰਡਾ ਸੁੱਖ ਹੈ, ਉਹਨੇ ਸਾਂਭਿਆ।
ਹੂੰ। ਹੂੰ। ਹੂੰ।
ਪੁੱਜ ਕੇ ਬੇਕਰਕ ਹੈ ਜੀ।
ਕੀ ਮੰਗ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਹੈ ਵੀਰ ਜੀ ਵੀ ਸਾਡਾ ਹਿੱਸਾ ਸਾਨੂੰ ਮਿਲੇ।
ਹੂੰ।
ਉਹਨੇ ਕਿਵੇਂ ਸਾਰੇ ਕਾਸੇ ਦਾ ਮਾਲਕ ਬਣਿਆ, ਉਹ ਉਹਨੂੰ ਸਜ਼ਾ ਵੀ ਮਿਲੇ।
ਹੂੰ।
ਜਿਹੜਾ ਘਰ ਉਹਨੇ ਸੋਲਾਂ ਲੱਖ ਵੀਹ ਹਜ਼ਾਰ ਦਾ ਵੇਚਿਆ, ਉਹ ਘਰ ਮੈਂ ਸਾਵਾਂ ਚਾਹੁੰਦਾ ਜੀ।
ਹੂੰ। ਨਹੀਂ, ਉਸ ਟਾਈਮ ਤੋਂ ਕੋਈ ਵਕੀਲ ਵਗੈਰਾ ਕੀਤਾ ਸੀ ਕੋਈ?
ਮੈਂ ਵੀਰ ਜੀ ਵਕੀਲ ਕੀਤਾ ਸੀ ਪਹਿਲਾਂ, ਪਹਿਲਾਂ ਮੈਂ ਗਿਆ ਅਸ਼ੋਕ ਕੁਮਾਰ ਕਾਠਪਾਲ ਕੋਲੇ।
ਹੂੰ।
ਉਹ ਵਕੀਲ ਬਹੁਤ ਵਧੀਆ ਮਲੋਟ ਦਾ, ਬਹੁਤ ਚੰਗਾ ਬੰਦਾ, ਬੜੀ ਇਨਸਾਨੀਅਤ ਹੈ।
ਹੂੰ।
ਉਹਨੇ ਮੇਰੀ ਗੱਲਬਾਤ ਸੁਣੀ, ਚਾਹ ਪਾਣੀ ਪਿਆਇਆ।
ਹੂੰ।
ਉਹ ਕਹਿੰਦਾ ਪੈਸਿਆਂ ਦੀ ਵੀ ਕੋਈ ਗੱਲ ਨਹੀਂ ਕਹਿੰਦਾ, ਤੇ ਉਹ ਉਹ ਲਾਲਚੀ ਵੀ ਹੈ ਨਹੀਂ ਬੰਦਾ।
ਹੂੰ। ਹੂੰ।
ਮੈਨੂੰ ਕੋਈ ਯਾਰ ਬੇਲੀ ਕਹਿੰਦਾ ਲੰਮਾ ਕੇਸ ਲੈ ਜੂ, ਐਂ ਕਰ ਸੁਭਾਸ਼ ਚੰਦਰ ਗੁਕਲਾਨੀ ਕੋਲੇ ਜਾ।
ਹੂੰ।
ਉਹ ਅੱਗੇ ਵਕੀਲ ਤਕੜਾ, ਮੈਂ ਉਹਦੇ ਕੋਲੇ ਗਿਆ, ਉਹਨੇ ਉਸ ਟਾਈਮ ਦਸ ਹਜ਼ਾਰ ਮੰਗ ਲਿਆ।
ਹੂੰ।
ਮੈਂ ਕਿਹਾ ਜੀ ਮੈਂ ਹੌਲੀ ਹੌਲੀ ਦੇ ਦੂੰ, ਮੈਂ ਪਹਿਲਾਂ ਦੋ ਦੇਤਾ।
ਹੂੰ।
ਫਿਰ ਉਹਨੇ ਕਿਤੇ ਮੈਨੂੰ ਕਹਿਣਾ ਮੰਗਲਵਾਰ ਨੂੰ ਆਈ, ਸ਼ੁੱਕਰਵਾਰ ਨੂੰ ਆਈ, ਐਂ ਮੇਰੇ ਛੇ ਸੱਤ ਗੇੜੇ ਮਰਵਾਏ।
ਹੂੰ।
ਫਿਰ ਮੈਨੂੰ ਸਮਝ ਨਹੀਂ ਆਈ ਵੀ ਐਂ ਕਿਉਂ ਹੋਇਆ। ਉਹ ਵਕੀਲ ਦੀ ਮੈਂ ਇੱਕ ਇਮਾਨਦਾਰੀ ਮੰਨ ਗਿਆ ਵੀ ਵਕੀਲ ਤੇ ਕਹਿੰਦੇ ਹੁੰਦੇ ਨਾ ਪੁਲਿਸ ਵਾਲਾ ਪੈਸੇ ਨਹੀਂ ਮੋੜਦੇ ਹੁੰਦੇ, ਤੇ ਉਹ ਵਕੀਲ ਨੇ ਮੇਰੇ ਪੈਸੇ ਸਾਰੇ ਮੋੜਤੇ, ਕਾਗਜ਼ ਪੱਤਰ ਉਹ ਕਹਿੰਦਾ ਪਏ ਰਹਿਣ ਦੇ।
ਹੂੰ
ਕਾਗਜ਼ ਪੱਤਰ ਵੀਰ ਜੀ ਮੈਂ ਸੱਤ ਅੱਠ ਸਾਲਾਂ ਤੋਂ ਬਾਅਦ 'ਚ ਉਹ ਚੱਕ ਕੇ ਲਿਆਇਆ ਤੇ ਕੇਸ ਨਹੀਂ ਉਹਨੇ ਤੋਰਿਆ ਜੀ। ਜਿੱਧਰ ਵੀ ਗਏ ਆ ਨਾ ਜੀ, ਕਿਸੇ ਨੇ ਨਹੀਂ ਸੁਣੀ। ਮੈਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਚਿੱਠੀ ਲਿਖੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਰਾਸ਼ਟਰਪਤੀ ਸ਼ਾਇਦ ਅਬਦੁਲ ਕਲਾਮ ਸੀ, ਡੀ ਜੀ ਪੀ ਪਤਾ ਨਹੀਂ ਕੌਣ ਸੀ ਪੰਜਾਬ ਪੁਲਿਸ ਦਾ।
ਹੂੰ
ਤੇ ਇੱਕ ਚਿੱਠੀ ਦਾ ਮਾੜਾ ਜਿਹਾ ਐਕਸ਼ਨ ਹੋਇਆ ਵੀ ਇਹ ਕੀ ਕਾਰਨ ਹੈ, ਕੀ ਚਾਹੁੰਦੇ ਹੈ, ਤੇ ਉਹ ਪੁਲਿਸ ਵਾਲਿਆਂ ਨੇ ਲਿਖ ਕੇ ਵਾਪਸ ਭੇਜਤਾ ਜੀ ਭਰਾ ਤੋਂ ਭਰਾ ਜ਼ਮੀਨ ਚਾਹੁੰਦਾ ਹੈ।
ਹੂੰ
ਕੋਈ ਨਹੀਂ ਸੁਣਵਾਈ ਹੋਈ ਜੀ, ਕਿਤੇ ਵੀ ਨਹੀਂ ਸੁਣਵਾਈ ਹੋਈ ਵੀਰ ਜੀ। ਸੋ ਤੁਹਾਡੇ ਰਾਹੀਂ ਮੇਰੀ ਉਹਨਾਂ ਇੱਕ ਤਾਂ ਮੈਂ ਜੀ ਮਾਫੀ ਚਾਹੁੰਦਾ ਭਗਵੰਤ ਸਿੰਘ ਮਾਨ ਜੀ ਤੋਂ, ਮੁੱਖ ਮੰਤਰੀ ਤੋਂ, ਕਿਉਂਕਿ ਪਹਿਲੀ ਵੀਡੀਓ ਵਿੱਚ ਮੈਂ ਭੁੱਲ ਗਿਆ, ਮੈਂ ਉਹਨਾਂ ਨੂੰ ਬੇਨਤੀ ਕਰਨੀ ਸੀ।
ਹੂੰ।
ਭਗਵੰਤ ਮਾਨ ਜੀ ਨੂੰ ਮੇਰੀ ਬੇਨਤੀ ਹੈ ਵੀ ਸਾਨੂੰ ਸਾਰਾ ਇਨਸਾਫ ਦਿਵਾਓ ਜੀ।
ਹੂੰ ਹੂੰ
ਮੇਰੀ ਬੇਨਤੀ ਜੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੂੰ ਹੈ, ਮੇਰੀ ਮ- ਬੇਨਤੀ ਹੈ ਜੀ ਅਮਿਤ ਸ਼ਾਹ ਜੀ ਨੂੰ, ਮੇਰੀ ਬੇਨਤੀ ਹੈ ਜੀ ਆਨੰਦ ਮਹਿੰਦਰਾ ਜੀ ਨੂੰ ਵੀ ਸਾਡੀ ਮਦਦ ਕਰੋ।
ਹੂੰ
ਇੱਕ ਮੇਰੀ ਮੈਂ ਭੁੱਲ ਗਿਆ ਸੀਗਾ ਜੀ ਪਹਿਲੀ ਵੀਡੀਓ ਵਿੱਚ ਵੀ ਕਹਿਣਾ ਸੀ, ਸੋਨੂੰ ਸੂਦ ਜੀ ਨੂੰ ਬੇਨਤੀ ਹੈ, ਜੋਗਿੰਦਰ ਸਿੰਘ ਓਬਰਾਏ ਜੀ ਨੂੰ ਬੇਨਤੀ ਹੈ, ਤੇ ਇੱਕ ਵੀਰ ਜੀ ਹੈਗੇ ਆ ਜੀ ਉੱਥੋਂ ਕੈਨੇਡਾ ਤੋਂ ਹੈ ਜਗਮੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ, ਕੈਨੇਡਾ ਦੀ ਪੋਲੀਟਿਕਸ ਦੇ ਵਿੱਚ ਹੈ ਵੀ ਸਾਡੀ ਹੈਲਪ ਕਰੋ।
ਹੂੰ ਹੂੰ
ਅਜੇ ਤਾਈਂ ਕੋਈ ਕੁਝ ਵੀ ਨਹੀਂ ਹੋਇਆ ਵੀਰ ਜੀ।
ਹੂੰ।
ਆਹ ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਦੂਜੀ ਵੀਡੀਓ ਹੈ ਜੀ।
ਹੂੰ।
ਤੁਹਾਡਾ ਧੰਨਵਾਦ ਜਿਹੜੇ ਤੁਸੀਂ ਮੇਰੇ ਕੋਲੇ ਆਏ।
ਹੂੰ।
ਸੁਖਨਾਏ ਵੀਰ ਜੀ ਵੀਰ ਜੀ ਨੇ ਮੇਰਾ ਦੁੱਖ ਦਰਦ ਸੁਣਿਆ ਜੀ, ਉਹਨਾਂ ਦਾ ਧੰਨਵਾਦ।
ਮਦਦ ਕਰਦੇ ਜਾਂ ਕੋਈ ਤੁਹਾਡੀ ਕੋਈ ਸਾਰ ਲਈ ਜਾਵੇ ਕੋਈ ਨਾ ਕੋਈ।
ਵੀਰ ਜੀ ਮੈਨੂੰ ਨਾ ਪੋਲੀਓ ਹੈ ਬਚਪਨ ਤੋਂ।
ਹੂੰ
ਮੇਰੀ ਹੁਣ ਤਰਵੰਜਾ ਸਾਲ ਦੀ ਉਮਰ ਹੈ, ਮੈਂ ਦੋ ਸਾਲ ਦਾ ਸੀ ਜਦੋਂ ਮੈਨੂੰ ਪੋਲੀਓ ਹੋਇਆ, ਤੇ ਸੰਨ ਦੋ ਹਜ਼ਾਰ 'ਚ ਮੈਂ ਵਿਸ਼ਾਖਾਪਟਨਮ ਤੋਂ ਆਪਰੇਸ਼ਨ ਕਰਵਾ ਲਿਆ। ਇੱਥੋਂ ਮੈਨੂੰ ਭੇਜਤਾ ਕਹਿ ਕਿ ਵੀ ਉਹ ਤਾਂ ਐਂ ਠੀਕ ਹੋ ਜਾਏਗਾ ਫਲਾਨਾ ਧਿਉਂਕਾ, ਬੰਦੇ ਨੂੰ ਐ ਹੁੰਦਾ, ਮੈਨੂੰ ਵੀ ਐ ਸੀ ਮੈਂ ਤੰਦਰੁਸਤ ਹੋ ਜਾਂ ਵੀ ਮੈਂ ਵੀ ਖੌਣੀ ਠੀਕ ਹੋ ਜਾਊਂਗਾ।
ਹੂੰ
ਉਹ ਆਪਰੇਸ਼ਨ ਕਰਕੇ ਉਹਨਾਂ ਨੇ ਪੈਰ ਸਿੱਧਾ ਕਰਤਾ, ਉਦੋਂ ਬਾਅਦ ਜੀ ਆਉਣ ਵੇਲੇ ਪਲਸਤਰ ਘੁੱਟਿਆ ਗਿਆ ਤੇ ਘਰਦਿਆਂ ਨੇ ਖੋਲ੍ਹਿਆ ਨੀਗਾ।
ਹੂੰ
ਪੈਰ ਸੁੰਨਾ ਮੇਰਾ, ਗੋਡਾ ਮੇਰਾ ਮੁੜਦਾ ਨਹੀਂ।
ਹੂੰ
ਹੁਣ ਮੇਰੇ ਘੱਟੋ ਘੱਟ ਵੀ ਗੋਡੇ ਤੇ ਵੀ ਸੱਠ ਸੱਤਰ ਹਜ਼ਾਰ ਰੁਪਈਆ, ਲੱਖ ਰੁਪਈਆ ਲੱਗੂਗਾ।
ਹੂੰ
ਇਹ ਜੈਪੁਰ ਅਪੋਲੋ ਹੀ ਹਸਪੀਟਲ ਹੈ ਜੀ, ਨਵੀਨ ਸ਼ਰਮਾ ਉੱਥੇ ਡਾਕਟਰ ਹੈ।
ਹੂੰ
ਤੇ ਮੈਂ ਫੋਨ ਕਰਕੇ ਵੀ ਪੁੱਛਿਆ ਸੀ, ਪੰਜ ਲੱਖ ਵਾਲਾ ਮੇਰੇ ਕੋਲ ਕਾਰਡ ਹੈਗਾ ਮੋਦੀ ਸਾਹਿਬ ਵਾਲਾ, ਉਹ ਨਹੀਂ ਉੱਥੇ ਚੱਲਦਾ।
ਹੂੰ
ਸੋ ਮੈਂ ਤੁਹਾਡੇ ਰਾਹੀਂ ਬੇਨਤੀ ਹੈ ਕਿਸੇ ਸਮਾਜ ਸੇਵਕ ਜਥੇਬੰਦੀ ਨੂੰ ਵੀ ਮੇਰੇ ਗੋਡੇ ਦਾ ਜ਼ਰੂਰ ਇਲਾਜ ਕਰਵਾ ਦੇ। ਚੌਵੀ ਸਾਲ ਹੋ ਗਏ ਮੈਂ ਲੱਤ ਮੋੜ ਕੇ ਨਹੀਂ ਦੇਖੀ, ਐ ਸਿੱਧੀ ਹੈ ਜੀ ਬਸ, ਇੱਦੋਂ ਵੱਧ ਨਹੀਂ ਮੁੜ- ਮੁੜਦੀ।
ਹੂੰ, ਹੂੰ।
ਬਾਕੀ ਚਾਹੁੰਦੇ ਆ ਜੀ ਵੀ ਮੇਰਾ ਘਰ ਸਾਵਾਂ ਜ਼ਰੂਰ ਮੈਨੂੰ ਮਿਲੇ। ਅਸੀਂ ਪਿੰਡ, ਮੈਂ ਪਿੰਡ ਜਾਣਾ ਚਾਹੁੰਦਾ, ਮੇਰਾ ਇੱਥੇ ਹੁਣ ਜੀ ਨਹੀਂ ਲੱਗਦਾ ਇਸ ਘਰੇ, ਮੈਨੂੰ ਬਹੁਤ ਪਿੰਡ ਦੀ ਯਾਦ ਆਉਂਦੀ ਹੈ। ਮੈਂ ਸੌਣਾ ਇੱਥੇ ਐ, ਸੁਪਨੇ 'ਚ ਮੈਂ ਪਿੰਡ ਜਾ ਵੜਦਾ।
ਘਰ ਤਾਂ ਘਰ ਹੀ ਹੁੰਦਾ ਉਹਦਾ।
ਘਰ ਬਹੁਤ ਯਾਦ ਆਉਂਦੀ ਹੈ ਜੀ। ਸੋਲਾਂ ਲੱਖ ਵੀਹ ਹਜ਼ਾਰ ਦਾ ਵੇਚਿਆ, ਜਿਹੜੇ ਗੁਆਂਢੀਆਂ ਨੂੰ ਵੇਚਿਆ ਮੈਂ ਉਹਨਾਂ ਨਾਲ ਹੱਥ ਜੋੜ ਕੇ ਕਿਹਾ ਵੀ ਤੁਸੀਂ ਘਰ ਨਾ ਲਓ, ਇਹ ਘਰ ਨਾਲ ਮੇਰੀ ਆਤਮਾ ਜੁੜੀ ਹੈ।
ਜ਼ਮੀਨ ਕਿੰਨੀ ਸੀਗੀ?
ਜ਼ਮੀਨ ਵੀਰ ਜੀ ਮੈਨੂੰ ਇਹ ਵੀ ਨਹੀਂ ਪਤਾ, ਕੋਈ ਤਾਂ ਕਹਿ ਦਿੰਦਾ ਤੁਹਾਡੇ ਕੋਲ ਸੱਤ ਕਿੱਲੇ ਵਾਹਣ ਸੀ, ਕੋਈ ਕਹਿੰਦਾ ਪੌਣੇ ਸੱਤ ਕਿੱਲੇ ਸੀ।
ਹੂੰ।
ਹੁਣ ਮੈਂ ਸੁਣਿਆ ਵੀ ਉਹਨੇ ਥੋੜ੍ਹੀ ਜਿਹੀ ਰੱਬ ਨੇ ਉਹਨੂੰ ਸਜ਼ਾ ਦਿੱਤੀ ਹੈ, ਉਹਦਾ ਮੁੰਡਾ ਵੀ ਉਹਨੂੰ ਬਹੁਤ ਕੁੱਟਦਾ ਹੈ, ਉਹਦੇ ਘਰ ਵਾਲੀ ਵੀ ਕੁੱਟਦੀ ਹੈ, ਉਹਦੀ ਕੁੜੀ ਵੀ ਕੁੱਟਦੀ ਹੈ।
ਹੂੰ
ਜੇ ਮੈਨੂੰ ਵੀਰ ਜੀ ਨਾ ਵੀ ਇਨਸਾਫ ਮਿਲੂ ਨਾ, ਤਾਂ ਇਸ ਤੁਹਾਡੇ ਰਾਹੀਂ ਮੇਰਾ ਇਹ ਬੇਨਤੀ ਸੰਦੇਸ਼ ਹੈ ਵੀ ਇੱਕ ਤਾਂ ਕਾਨੂੰਨ ਦੀ ਫੁੱਲ ਬੇਇੱਜ਼ਤੀ ਹੈ ਇਹਦੇ 'ਚ, ਕਿਉਂਕਿ ਕਾਨੂੰਨ ਨੂੰ ਉਹਨੇ ਗੁੰਮਰਾਹ ਕੀਤਾ ਵੀ ਕਾਨੂੰਨ ਦੇ ਉੱਤੋਂ ਦੀ, ਕਾਨੂੰਨ ਤੋਂ ਵੱਡਾ ਕਿਵੇਂ ਹੋਇਆ, ਕਾਨੂੰਨ ਦੀ ਪੂਰੀ ਦੁਨੀਆ 'ਚ ਬੇਇੱਜ਼ਤੀ ਹੋਊਗੀ।
ਹੂੰ
ਜਿਵੇਂ ਮੋਦੀ ਸਾਹਿਬ ਕਹਿੰਦੇ ਆ ਨਾ, ਸਾਨੂੰ ਜੀ ਸੈਵਨ ਤੋਂ ਜੀ ਏਟ ਕਰਕੇ ਸਾਨੂੰ ਦੁਨੀਆ ਦੇ ਅੱਠਵੇਂ ਪ੍ਰਧਾਨ ਬਣਾ ਦਿਓ, ਬਹੁਤ ਚੰਗੀ ਗੱਲ ਹੈ ਜੀ, ਆਪਾਂ ਤਾਂ ਬਹੁਤ ਖੁਸ਼ ਹੋਵਾਂਗੇ ਬਣਨੇ। ਪਰ ਮੈਂ ਮੋਦੀ ਸਾਹਿਬ ਨੂੰ ਕਹਿਣਾ ਵੀ ਜਿਹੜਾ ਦੇਸ਼ ਵਿੱਚ ਹੋ ਰਿਹਾ ਉਸ ਨੂੰ ਪਹਿਲਾਂ ਤੁਸੀਂ ਸਹੀ ਕਰੋ, ਠੀਕ ਹੈ ਜੀ। ਅਤੇ ਫਿਰ ਕੀ ਹੋਇਆ ਜੀ, ਉਸ ਤੋਂ ਬਾਅਦ ਜਦੋਂ ਉਹਨੇ ਘਰ ਉਹਨਾਂ ਨੇ ਉੱਤੋਂ ਦੀ ਹੋ ਕੇ ਲੈ ਲਿਆ, ਅਤੇ ਮੈਂ ਉਹਨਾਂ ਦੀਆਂ ਬਹੁਤ ਮਿੰਨਤਾਂ ਕਰੀਆਂ, ਉਹਨਾਂ ਨੇ ਘਰ ਉੱਤੋਂ ਦੀ ਹੋ ਕੇ ਲੈ ਲਿਆ। ਤਿੰਨ ਕੁ ਸਾਲਾਂ ਬਾਅਦ ਉਹ ਘਰ ਵਾਲਾ ਬੰਦਾ ਮਰ ਗਿਆ। ਪਹਿਲਾਂ ਉਹਨਾਂ ਦੇ ਮੁੰਡੇ ਦੇ ਕੈਂਸਰ ਹੋਇਆ, ਫਿਰ ਉਹ ਬੰਦਾ ਮਰ ਗਿਆ ਫਲੇਲ। ਅੱਠ ਦਿਨਾਂ ਬਾਅਦ ਫਲੇਲ ਦੇ ਘਰ ਵਾਲੀ ਮਰ ਗਈ, ਮੁੰਡਾ ਠੀਕ ਹੈ।
ਹੂੰ
ਵੀ ਇੰਨੀ ਕੁ ਕਹਿ ਲਓ ਵੀ ਕਿਵੇਂ ਕਹਿ ਲਓ, ਹਾਅ ਲੱਗੀ ਕਹਿ ਲਓ, ਕਿਵੇਂ ਕਹਿ ਲਓ ਵੀ ਉਹਦੇ ਕੋਲੇ ਆਪਦੇ ਕੋਲੇ ਬਹੁਤ ਵੱਡਾ ਚਾਰ ਕਨਾਲਾਂ ਦਾ ਦੂਜੇ ਪਾਸੇ ਵਿਹੜਾ, ਸਾਡਾ ਪੌਣੇ ਦੋ ਕਨਾਲਾਂ ਦਾ ਸਾਹਮਣੇ ਵਿਹੜਾ ਸੀ।
ਹੂੰ
ਸਾਡੇ ਘਰ 'ਤੇ ਫਲੇਲ ਸਿੰਘ ਦੀ ਬਹੁਤ ਚਿਰ ਦੀ ਅੱਖ ਸੀਗੀ। ਮੈਨੂੰ ਘਰ ਦੀ ਯਾਦ ਬਹੁਤ ਆਉਂਦੀ ਹੈ। ਘਰ ਮੈਂ ਵੀਰ ਜੀ ਸਾਵਾਂ ਮੜਵਾਉਣਾ। ਸੋ ਸਰਕਾਰ ਨੂੰ ਮੇਰੀ ਬੇਨਤੀ ਹੈ, ਸਰਕਾਰ ਤੋਂ ਜੀ ਇਨਸਾਫ ਦੀ ਮਦਦ ਕਰ ਕਰਦੇ ਹਾਂ ਜੀ, ਬੇਨਤੀ ਹੈ ਆਪਣੀ।
ਸਰਕਾ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਇਸ ਟਾਈਮ?
ਦੂਜਾ ਇਹ ਹੈ ਜੀ ਵੀ ਕੱਲ੍ਹ ਨੂੰ ਆਪਦੇ ਬੱਚਿਆਂ ਨੂੰ ਵਿਆਹੂਗਾ, ਦੋ ਨਵੇਂ ਪਰਿਵਾਰ ਉਹਦੇ ਨਾਲ ਰਿਸ਼ਤੇਦਾਰੀ ਭਰਾ ਮੇਰੇ ਨਾਲ ਜੋੜਨਗੇ, ਤਾਰ ਸਿੰਘ ਉਹਦਾ ਨਾਮ। ਵੀ ਮੈਂ ਕਹਿੰਦਾ ਵੀ ਜਿਹੜਾ ਵੀ ਦੋ ਪਰਿਵਾਰ ਉਹਦੇ ਨਾਲ ਰਿਸ਼ਤੇਦਾਰੀ ਜੋੜਨਗੇ, ਉਹਦੀ ਖਾਨਦਾਨੀ ਖਾਨਦਾਨੀ ਬਾਰੇ ਪਹਿਲਾਂ ਪਤਾ ਕਰ ਲੈਣ ਵੀ ਜਿਹੜੇ ਨੇ ਨਾ ਤਾਂ ਆਪਦੀ ਮਾਂ ਨੂੰ ਬਖਸ਼ਿਆ, ਨਾ ਪਿਓ ਨੂੰ ਬਖਸ਼ਿਆ, ਨਾ ਭੈਣ ਨੂੰ ਬਖਸ਼ਿਆ, ਨਾ ਭਰਾ ਨੂੰ ਬਖਸ਼ਿਆ, ਸਾਰਿਆਂ ਦਾ ਹਿੱਸਾ ਖਾ ਗਿਆ, ਅਤੇ ਉਹਦੀ ਔਲਾਦ ਵੀਰ ਜੀ ਉਹਦਾ ਲਹੂ ਵੀ ਥੋੜ੍ਹਾ ਬਹੁਤਾ ਅਗਾਂਹ ਰੰਗ ਦਿਖਾਊਗਾ।
ਬਿਲਕੁਲ ਸੀ ਸੀ ਰਾਜਾ ਸਿੰਘ ਜੀ, ਇਹ ਇਸ ਦੀ ਕਹਾਣੀ ਤੁਸੀਂ ਸੁਣੀ ਅਤੇ ਸਾਡੀ ਵੀ ਅਪੀਲ ਆ ਕਿ ਸਮਾਜ ਸੇਵੀ ਅੱਗੇ ਆਉਣ ਅਤੇ ਇਹਨਾਂ ਦਾ ਦੁੱਖ ਦਰਦ ਸੁਣਨ। ਮੈਂ RABIYA LIVE ਤੋਂ ਮਾਸਟਰ ਖਾਨ, ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।